ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਮਨਦੀਪ ਸਿੱਧੂ ਦੀ ਸਪੋਰਟ ਕੀਤੀ ਆ ਸਾਡੇ ਪ੍ਰਧਾਨ ਸਾਹਿਬ ਨੇ। ਲੈ ਬਈ, ਇੰਦਰਾ ਦੇ ਪੁੱਤ ਦਾ ਹੁਣੇ ਹੁਣੇ ਬਿਆਨ ਆਇਆ ਰਾਜੇ ਵੜਿੰਗ ਦਾ, ਕਹਿੰਦਾ ਤਰਨ ਤਾਰਨ ਦੇ ਲੋਕਾਂ ਨੇ ਤੈਅ ਕਰਨਾ ਵੀ ਤੁਸੀਂ ਖਾਲਿਸਤਾਨ ਦੇ ਪੱਖ ਚੋਂ ਜਾਂ ਹਿੰਦੁਸਤਾਨ ਦੇ ਪੱਖ ਚੋਂ। ਸਿੱਧੀ ਜਿਹੀ ਗੱਲ ਸਪਸ਼ਟ ਕਰੀ ਆ। ਵੀਡੀਓ ਨੂੰ ਸ਼ੇਅਰ ਇੰਨਾ ਕਰ ਦਿਓ ਤਾਂ ਕਿ ਸਾਰੇ ਲੋਕਾਂ ਦੀ ਗੱਲ ਵਗ ਜੇ। ਮਨਦੀਪ ਸਿੱਧੂ ਰਾਜੇ ਵੜਿੰਗ ਸਿਆਂ ਜਿੱਤੂਗਾ, ਵੱਡੀਆਂ ਵੱਡੀ ਲੀਡ ਨਾਲ ਜਿੱਤੂਗਾ, ਤੈਨੂੰ ਇਹ ਗੱਲ ਦਾ ਤੇਰੇ ਨਾਲ ਵਾਅਦਾ ਕਰਦੇ ਆ। ਤੇ ਫਿਰ ਤੂੰ ਹੁਣ ਚੌਦਾਂ ਤਰੀਕ ਨੂੰ ਮੰਨ ਲਈ।
ਤੂੰ ਚੌਦਾਂ ਨਵੰਬਰ ਨੂੰ ਮੰਨ ਲਈ ਵੀ ਖਾਲਿਸਤਾਨ ਬਣ ਗਿਆ।
ਹਾਂ। ਬਣ ਗਿਆ ਖਾਲਿਸਤਾਨ ਦੀ। ਤੇ ਸਾਰੀ ਸਿੱਖ ਕੌਮ ਨੇ, ਸਮੁੱਚੀਆਂ ਪਾਰਟੀਆਂ ਨੇ ਤੇ ਪੰਥ ਦੇ ਹੀਰੇ ਸੰਦੀਪ ਸਨੀ ਦਾ ਭਰਾ ਹੈਗਾ ਉਹ, ਜਿਹਨੇ ਤਰਨ ਤਾਰਨ ਦੇ ਲੋਕਾਂ ਨੂੰ ਉਹ ਜਿਹੜਾ ਸੋਧਾ ਲਾਇਆ ਉਹਦਾ ਨਾ, ਤਰਨ ਤਾਰਨ ਦੇ ਲੋਕਾਂ ਦੇ ਜਵਾਕ ਜਿਹਨੇ ਕੋਹ ਕੋਹ ਮਾਰੇ, ਉਹਨਾਂ ਨੂੰ ਉਹਨੇ ਸੋਧਾ ਲਾਇਆ, ਸੂਰੀ ਵਰਗਿਆਂ ਨੂੰ, ਜਿਨ੍ਹਾਂ ਨੇ ਹਮੇਸ਼ਾ ਸਿੱਖ ਕੌਮ ਨੂੰ ਕਹਿੰਦੇ ਦੋ ਪਰਸੈਂਟ ਆ। ਜਿਹੜਾ ਸਾਡੀ ਕੌਮ ਨੂੰ ਵੰਗਾਰਦਾ ਨਾ ਰਾਜੇ ਵੜਿੰਗ ਸਿਆਂ, ਉਹ ਫਿਰ ਬਹੁਤਾ ਟਾਈਮ ਟਿਕਦਾ ਨਹੀਂ। ਤੂੰ ਕੱਲੀ ਹਿੰਦੂ ਵੋਟ ਦੇ ਲਈ ਸਾਰਾ ਕੁਝ ਕਰ ਰਿਹਾ, ਸਾਨੂੰ ਪਤਾ। ਪਰ ਜੇ ਖਾਲਿਸਤਾਨ ਬਣਿਆ ਨਾ, ਤਾਂ ਨਾ ਤਾਂ ਸਾਡੇ ਰਾਜ 'ਚ, ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਹਿੰਦੂਆਂ ਨੂੰ ਵੀ ਓਨੀ ਜਗ੍ਹਾ ਮਿਲੀ ਆ ਤੇ ਮੁਸਲਮਾਨਾਂ ਨੂੰ ਵੀ ਓਨੀ ਜਗ੍ਹਾ ਮਿਲੀ ਆ। ਸਾਡੀ ਕੌਮ ਕਦੇ ਕਿਸੇ ਨਾਲ ਪੱਖਪਾਤ ਨਹੀਂ ਕਰਦੀ ਜਿਵੇਂ ਤੇਰਾ ਹਿੰਦੁਸਤਾਨ ਕਰਦਾ।
ਉੱਨੀ ਸੌ ਚੁਰਾਸੀ ਵਿੱਚ ਜਿਹਨੂੰ ਤੂੰ ਮਾਂ ਮੰਨਦਾ ਹੈ, ਉਹਨੇ ਸਾਡੇ ਹਰਮੰਦਰ ਸਾਹਿਬ ਤੇ ਅਟੈਕ ਕਰਾਇਆ ਸੀ।
ਹਾਂ ਹਾਂ।
ਪਤਾ ਨਹੀਂ ਕਿੰਨੇ ਕੁ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਫੂਕੇਗਾ।
ਹਾਂ।
ਉਹ ਸਾਡਾ ਤਾਂ ਖਾਲਿਸਤਾਨ ਸੌ ਗੁਣਾ ਚੰਗਾ ਤੁਹਾਡੇ ਨਾਲੋਂ। ਅਸੀਂ ਕਿਸੇ ਨਾਲ ਧੱਕਾ ਤਾਂ ਨਹੀਂ ਕੀਤਾ।
ਅਸੀਂ ਸਾਡਾ ਹਾਂ, ਤੇ ਤਰਨ ਤਾਰਨ ਦੇ ਲੋਕਾਂ ਨੂੰ ਬੇਨਤੀ ਆ ਮੇਰਾ ਵੀਰ, ਇਸ ਵਾਰ ਪਿੱਠ ਨਾ ਲੱਗ ਜੇ। ਪਹਿਲਾਂ ਵੀ ਤੁਸੀਂ ਖਾਲਿਸਤਾਨ ਦੇ ਹੱਕ 'ਚ ਵੋਟਾਂ ਪਾਈਆਂ ਤੇ ਹੁਣ ਵੀ ਪਾ ਦਿਓ। ਤੇ ਰਾਜੇ ਵੜਿੰਗ ਸਿਆਂ, ਹੁਣ ਤੈਨੂੰ ਚੈਲੰਜ ਹੈ, ਤੂੰ ਚੌਦਾਂ ਤਰੀਕ ਨੂੰ ਮੰਨ ਲਈ ਵੀ ਲੋਕ ਖਾਲਿਸਤਾਨ ਚਾਹੁੰਦੇ ਆ। ਤੇ ਸਮੁੱਚੀਆਂ ਪਾਰਟੀਆਂ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ, ਡਟ ਜੋ ਬਈ, ਤੇ ਇਸ ਨੂੰ ਮੂੰਹ ਤੋੜਵਾਂ ਜਵਾਬ ਮਿਲਣਾ ਚਾਹੀਦਾ ਵੀ ਲੋਕ ਕੀ ਚਾਹੁੰਦੇ ਨੇ। ਲੋਕ ਅਸੀਂ ਤਾਂ ਸਾਡੇ ਲਈ ਤਾਂ ਹਿੰਦੂ ਵੀ ਸਾਡੇ ਖਾਲਿਸਤਾਨ ਦੇ ਰਾਜ 'ਚ ਓਨੀ ਸੁਰੱਖਿਅਤ ਰਹਿਣਗੇ। ਤੇ ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਹਰਮੰਦਰ ਸਾਹਿਬ ਤੇ ਤਾਂ ਸੋਨਾ ਚੜ੍ਹਾਈ ਚੜਾਇਆ ਤੇ ਹਿੰਦੂਆਂ ਦੇ ਮੰਦਰਾਂ ਤੇ ਵੀ ਚੜਾਇਆ ਤੇ ਮੁਸਲਮਾਨਾਂ ਦੇ ਉਹਨਾਂ ਤੇ ਵੀ ਚੜਾਇਆ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਵੀ ਹਰੇਕ ਦਾ ਸਤਿਕਾਰ ਹੋਇਆ। ਤੇਰੀ ਜਨਰਲ ਨੌਲੇਜ ਲਈ ਦੱਸ ਦਈਏ ਵੀ ਸ੍ਰੀ ਗੁਰੂ ਤੇਗ ਬਹਾਦਰ, ਹਿੰਦ ਦੀ ਚਾਦਰ ਕਿਹਾ ਜਾਂਦਾ ਨਾ, ਉਹ ਵੀ ਹਿੰਦੂਆਂ ਲਈ ਉਹਨਾਂ ਨੇ ਸੀਸ ਕਟਾਇਆ ਸੀਗਾ।
ਹਾਂ।
ਉਹ ਵੀ ਖਾਲਿਸਤਾਨੀ ਸੀ। ਮਹਾਰਾਜਾ ਰਣਜੀਤ ਸਿੰਘ ਵੀ ਖਾਲਿਸਤਾਨੀ।